ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵਹੁ। ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ। ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ। ਸੁਖ ਹੋਵੈ ਦਿਨ ਰਾਤੀ। ਡੰਡਉਤ ਬੰਦਨ ਅਨਿਕ ਬਾਰ। ਸਰਬ ਕਲਾ ਸਮਰੱਥ। ਡੋਲਨ ਤੇ ਰਾਖਹੁ ਪ੍ਰਭੂ। ਨਾਨਕ ਦੇ ਕਰ ਹੱਥ। ਡੋਲਨ ਤੇ ਰਾਖਹੁ ਪ੍ਰਭੂ। ਨਾਨਕ ਦੇ ਕਰ ਹੱਥ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਿਰੰਤ ਗਿਰ ਪਤਿਤ ਪਾਤਾਲੰ, ਜਲੰਤ ਦੇਦੀਪਿ ਬੈਸੁੰਤਰ ਹੈ। ਬਹੰਤ ਅਗਾਹ ਤੋਯੰ ਤਰੰਗੰ, ਦੁਖੰਤ ਗ੍ਰਹਿ ਚਿੰਤਾ ਜਨਮੰ ਤਾ ਮਰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਚਵਰ ਤਖਤ ਸਿੰਘਾਸਨ ਕੇ ਮਾਲਕ, ਰਾਜਾਨ ਰਾਜ, ਭਾਣਾਨ ਭਾਣ, ਦੇਵਾਨ ਦੇਵ, ਉਪਮਾ ਮਹਾਨ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਹੋਈ ਹੈ। ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜੇ, ਸਜੇ ਹੋਏ ਦੀਵਾਨਾਂ ਅੰਦਰ ਆਪ ਜੀ ਨੇ ਸਤਿਗੁਰਾਂ ਜੀ ਦੇ ਦਰਸ਼ਨ ਦਿਦਾਰੇ ਕਰਦਿਆਂ ਹੋਇਆਂ ਗੁਰਬਾਣੀ ਨੂੰ ਪੜ੍ਹ ਸੁਣ ਕੇ ਲਾਹਾ ਪ੍ਰਾਪਤ ਕੀਤਾ ਹੈ। ਵਡਭਾਗੀ ਹੋ ਜੋ ਗੁਰੂ ਚਰਨਾਂ ਦੇ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਜਿਸ ਵੇਲੇ ਮਨੁੱਖ ਦੁਖੀ ਹੁੰਦਾ ਹੈ, ਦੁਖੀ ਹੋ ਕੇ ਤੇ ਹਿਰਦੇ ਦੇ ਵਿੱਚੋਂ ਪੁਕਾਰ ਨਿਕਲਦੀ ਏ ਕਿ ਪਰਮੇਸ਼ਰ ਮੇਰੇ ਦੁੱਖਾਂ ਨੂੰ ਕੱਟਣਾ ਕਰ। ਕਈ ਇਤਨੇ ਜ਼ਿਆਦੇ ਦੁਖੀ ਹੋ ਜਾਂਦੇ, ਉਲਾਂਭਾ ਪਰਮੇਸ਼ਰ ਨੂੰ ਦੇਣਾ ਸ਼ੁਰੂ ਕਰ ਦਿੰਦੇ ਕਿ ਸਾਰਿਆਂ ਦੇ ਦੁੱਖ ਲੱਗਦਾ ਏ ਤੂੰ ਮੈਨੂੰ ਹੀ ਦੇ ਦਿੱਤੇ। ਸਤਿਗੁਰੂ ਜੀ ਆਖਦੇ ਕਿ ਨਹੀਂ ਮਨੁੱਖਾ, ਉਹ ਤੇਰੇ ਕੀਤੇ ਹੋਏ ਕਰਮਾਂ ਦਾ ਫਲ ਹੈ, ਜੋ ਤੂੰ ਪਿਛਲੇ ਜਨਮਾਂ ਦੇ ਵਿੱਚ ਕੀਤੇ, ਕੁਝ ਹੁਣ ਕੀਤੇ ਤੇ ਉਸ ਨੂੰ ਭੋਗ ਰਿਹਾ ਹੈ, ਤੇ ਜੋ ਕਰਮ ਹੁਣ ਕਰੇਗਾ ਅੱਗੇ ਭੋਗਣੇ ਪੈਣਗੇ। ਇਹ ਛੁਟਕਾਰਾ ਨਹੀਂ ਹੋਵੇਗਾ। ਕਰਮ ਕਿਸੇ ਵੀ ਮਨੁੱਖ ਨੂੰ ਨਹੀਂ ਛੱਡਦੇ। ਸੰਸਾਰ ਦੇ ਵਿੱਚ ਮਨੁੱਖ ਆਇਆ ਤੇ ਜ਼ਰੂਰ ਹੈ, ਇਸ ਦੇ ਤਿੰਨ ਮਿੱਤਰ ਸਖੇ ਮੰਨੇ ਜਾਂਦੇ ਹਨ, ਧਨ, ਪਰਿਵਾਰ ਤੇ ਕਰਮ। ਧਨ ਵੀ ਸੰਸਾਰ ਦੇ ਵਿੱਚ ਰਹਿ ਜਾਂਦਾ ਏ, ਪਰਿਵਾਰ ਵੀ ਕਿਤੇ ਨਾਲ ਨਹੀਂ ਨਿਭਦਾ। ਏ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੇ। ਇਹੋ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ। ਇਹ ਕਿਤੇ ਨਾਲ ਨਹੀਂ ਨਿਭੇਗਾ। ਤੇ ਤੀਸਰਾ ਹੀ ਕਰਮ ਇਹ ਮਨੁੱਖ ਦਾ ਖਹਿੜਾ ਨਹੀਂ ਛੱਡਦੇ। ਜੇਹਾ ਬੀਜੈ ਸੋ ਲੁਨੈ, ਕਰਮਾ ਸੰਦੜਾ ਖੇਤ। ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ
ਕੇ ਦੂਰ।
ਇਹ ਮਨੁੱਖ ਦੇ ਨਾਲ ਜਾਂਦੇ ਹਨ। ਸਤਿਗੁਰੂ ਜੀ ਆਖਦੇ, ਇਸ ਕਰਕੇ ਮਨੁੱਖ ਨੂੰ ਇਹ ਚਾਹੀਦਾ ਹੈ ਕਿ ਆਪਣੇ ਕੀਤੇ ਕਰਮਾਂ ਨੂੰ ਸੁਧਾਰੇ, ਇਹ ਨਹੀਂ ਕਿ ਉਲਾਮਾ ਦੇਵੇ ਪਰਮੇਸ਼ਰ ਨੂੰ। ਹੁੰਦਾ ਹੈ ਨਾ ਬਾਣੀ ਦੇ ਵਿੱਚ ਸਤਿਗੁਰੂ ਜੀ ਆਖਦੇ, ਦੱਦੈ ਦੋਸ ਨਾ ਦੇਊ ਕਿਸੈ, ਦੋਸ ਕਰਮਾ ਆਪਣਿਆ। ਜੋ ਮੈਂ ਕੀਤਾ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜਹਿ ਅਵਰ ਜਨਾ। ਹੋਰ ਕਿਸੇ ਨੂੰ ਦੇਣ ਦੀ ਲੋੜ ਹੀ ਕੋਈ ਨਹੀਂ ਦੋਸ਼। ਅਸੀਂ ਆਪਣੇ ਕੀਤੇ ਹੋਏ ਕਰਮਾਂ ਨੂੰ ਭੋਗਦੇ, ਇਹੀ ਵਿਸ਼ਾ ਸਾਡੀ ਚਿੰਤਾ ਦਾ ਬਣ ਜਾਂਦਾ ਹੈ। ਜਦੋਂ ਮਨੁੱਖ ਦੁਖੀ ਹੁੰਦਾ ਹੈ, ਚਿੰਤਾ ਦੇ ਵਿੱਚ ਗਲਤਾਨ ਹੋ ਜਾਂਦਾ, ਜੋ ਪਾਉਣਾ ਚਾਹੁੰਦਾ ਹੈ ਉਹ ਇਸ ਨੂੰ ਮਿਲਦਾ ਨਹੀਂ, ਦੁਖੀ ਇਹ ਤਾਂ ਹੁੰਦਾ ਹੈ। ਜਿਤਨਾ ਉਸਨੇ ਦਿੱਤਾ ਹੈ ਉਸ ਦੇ ਵਿੱਚ ਖੁਸ਼ ਨਹੀਂ ਰਹਿੰਦਾ, ਤੇ ਜੋ ਨਹੀਂ ਇਸ ਦੇ ਕਰਮਾਂ ਦੇ ਵਿੱਚ ਉਸ ਨੂੰ ਪਾਉਣ ਦੇ ਪਿੱਛੇ ਭੱਜਦਾ ਏ, ਦੁਖੀ ਹੁੰਦਾ ਏ, ਚਿੰਤਾ ਦਾ ਵਿਸ਼ਾ ਲੱਗ ਜਾਂਦਾ। ਚਿੰਤਾ ਇਸ ਨੂੰ ਮਨੁੱਖ ਨੂੰ ਜਕੜ ਲੈਂਦੀ ਤੇ ਚਿੰਤਾ ਸਭ ਤੋਂ ਜ਼ਿਆਦਾ ਦੁਖੀ ਮਨੁੱਖ ਨੂੰ ਕਰਦੀ ਹੈ। ਸੋ ਇਸੇ ਹੀ ਵਿਸ਼ੇ ਦੇ ਵਿੱਚ ਗੁਰੂ ਅਰਜਨ ਦੇਵ ਜੀ ਚਿੰਤਾ ਦੇ ਵਿਸ਼ੇ ਦੇ ਵਿੱਚ ਕੀ ਆਖਦੇ? ਆਖਦੇ ਨੇ ਨਾ, ਚਿੰਤਾ ਮੌਤ ਨੌਵੀਂ ਪੈੜੀ ਹੈ। ਜੋ ਚਿੰਤਾ ਏ, ਇਹ ਮਨੁੱਖ ਨੂੰ ਪਲ ਪਲ ਮਾਰਦੀ ਹੈ, ਹਰ ਇੱਕ ਵਕਤ ਮਾਰਦੀ ਹੈ। ਨਾ ਰਾਤ ਚੈਨ, ਨਾ ਦਿਨ ਚੈਨ, ਨਾ ਉੱਠਦਾ ਏ ਨਾ ਬੈਠਦਾ ਏ। ਚਿੰਤਾ ਅੰਦਰੋਂ ਅੰਦਰ ਮਨੁੱਖ ਨੂੰ ਖਾਲੀ ਕਰੀ ਜਾਂਦੀ ਹੈ। ਸਰੀਰ ਭਾਵੇਂ ਫਟਿਆ ਹੋਵੇ, ਚਰਬੀ ਵਧੇਰੇ ਹੋ ਸਕਦੀ, ਪਰ ਅੰਦਰੋਂ ਚਿੰਤਾ ਮਨੁੱਖ ਨੂੰ ਨਾਸ਼ ਕਰਕੇ ਰੱਖ ਦਿੰਦੀ। ਇਸੇ ਪ੍ਰਥਾਏ ਗੁਰੂ ਅਰਜਨ ਦੇਵ ਜੀ ਹਰੀ ਲਾਲ ਤੇ ਕ੍ਰਿਸ਼ਨ ਲਾਲ ਨੂੰ ਸਮਝਾਉਣਗੇ। ਸੋ ਮਨਾਂ ਬਰਤੀਆਂ ਨੂੰ ਇਕਾਗਰ ਕਰੀਏ, ਕਥਾ ਵਿਚਾਰ ਨੂੰ ਸਰਵਣ ਕਰੀਏ ਜੀ। ਗੱਜ ਵੱਜ ਕੇ ਹਾਜ਼ਰੀ ਲਵਾਈਏ, ਆਖੋ ਸਤਿਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀ।
ਸਤਿਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀ। ਗ੍ਰੰਥ ਗਿਰ ਪਤਿਤ ਪਾਤਾਲੰ, ਜਲੰਤ ਦੇ ਦੀਪ ਬੈਸੰਤਰ ਹੈ।
ਗੁਰੂ ਅਰਜਨ ਦੇਵ ਜੀ ਕਥਨ ਕਰਦੇ ਆਖਦੇ, ਗਿਰੰਤ ਗਿਰ ਪਤਿਤ ਪਾਤਾਲੰ, ਕਿ ਮਨੁੱਖ ਪਹਾੜ ਤੋਂ ਡਿੱਗ ਜਾਵੇ, ਛਾਲ ਮਾਰ ਦੇਵੇ ਤੇ ਪਾਤਾਲੰ ਧਰਤੀ ਦੇ ਵਿੱਚ, ਖਾਈ ਦੇ ਵਿੱਚ ਪਤਿਤ ਪੈ ਜਾਵੇ, ਕਿ ਪਹਾੜ ਤੋਂ ਛਾਲ ਮਾਰ ਕੇ ਖਾਈ ਦੇ ਵਿੱਚ ਮਨੁੱਖ ਮਰ ਜਾਵੇ, ਮੌਤ ਚੰਗੀ ਹੈ? ਇਹ ਆਪ ਜੀ ਸੋਚਦੇ ਹੋਵੋਗੇ ਕਿ ਇਹ ਭਾਈ ਸਾਹਿਬ ਜੀ ਕੀ ਕਹਿ ਰਹੇ। ਗੁਰੂ ਅਰਜਨ ਦੇਵ ਜੀ ਕਹਿ ਰਹੇ ਕਿ ਪਹਾੜ ਤੋਂ ਛਾਲ ਮਾਰ ਕੇ ਮਨੁੱਖਾ ਤੂੰ ਖਾਈ ਦੇ ਵਿੱਚ ਮਰ ਜਾਵੇਂਗਾ, ਕੁਝ ਪਲਾਂ ਦੇ ਵਿੱਚ ਦੁਖੀ ਹੋਵੇਗਾ, ਮੌਤ ਹੋ ਜਾਣੀ। ਅੱਗੇ ਦੇ ਦੀਪ ਜਲੰਤ ਦੇ ਦੀਪੈ ਬੈਸਵੰਤਰ ਹੈ, ਕਿ ਜੇ ਤੂੰ ਅੱਗ ਦੇ ਵਿੱਚ ਝੁਲਸ ਜਾਵੇਂ, ਅੱਗ ਦੇ ਵਿੱਚ ਬੈਠ ਜਾਵੇਂ, ਅੱਗ ਦੇ ਵਿੱਚ ਸੜ ਕੇ ਮਰ ਜਾਵੇਂ, ਇਹ ਵੀ ਮੌਤ ਚੰਗੀ ਹੈ।
ਬਹੰਤ ਅਗਾਹ ਤੋਯੰ ਤਰੰਗੰ ਦੁਖੰਤ ਗ੍ਰਹਿ ਚਿੰਤਾ ਜਨਮੰ ਤਾ ਮਰਨ ਹੈ।
ਜਾਂ ਪਾਣੀ ਦੀਆਂ ਡੂੰਘੀਆਂ ਲਹਿਰਾਂ ਦੇ ਵਿੱਚ ਛਾਲ ਮਾਰ ਕੇ ਮਰ ਜਾਵੇਂ, ਇਹ ਵੀ ਮੌਤ ਚੰਗੀ ਹੈ। ਪਰ ਦੁਖੰਤ ਗ੍ਰਹਿ ਚਿੰਤਾ, ਪਰ ਜੋ ਚਿੰਤਾ ਹੈ ਨਾ, ਜੋ ਘਰ ਦੀ ਸਾਨੂੰ ਲੱਗੀ ਹੋਈ, ਇਹ ਸਾਨੂੰ ਦੁਖੀ ਕਰਦੀ। ਦੁਖੰਤ ਤੋਂ ਭਾਵ ਦੁਖੀ, ਗ੍ਰਹਿ ਤੋਂ ਭਾਵ ਘਰ ਤੇ ਚਿੰਤਾ ਜੋ ਸਾਨੂੰ ਲੱਗੀ ਹੋਈ। ਦੁਖੰਤ ਗ੍ਰਹਿ ਚਿੰਤਾ, ਜੋ ਘਰ ਦੀ ਚਿੰਤਾ ਸਾਨੂੰ ਲੱਗੀ ਹੋਈ ਏ, ਇਸ ਕਰਕੇ ਮਨੁੱਖਾ ਤੇਰਾ ਜਨਮ ਤੇ ਮਰਨ ਬਣਿਆ ਰਹਿੰਦਾ ਏ, ਤੈਨੂੰ ਬਾਰ-ਬਾਰ ਸੰਸਾਰ ਦੇ ਵਿੱਚ ਆਉਣਾ ਪੈਂਦਾ, ਕਿਉਂਕਿ ਬਿਰਤੀ ਤੇਰੀ ਇੱਥੇ ਪਰਿਵਾਰ ਦੇ ਵਿੱਚ ਜੁੜੀ, ਚਿੰਤਾ ਦੇ ਵਿੱਚ ਗਲਤਾਨ ਹੋਇਆ ਏ। ਮੇਰਾ ਕੁਝ ਬਣ ਜਾਵੇ, ਮੇਰੇ ਪਰਿਵਾਰ ਦਾ ਕੁਝ ਬਣ ਜਾਵੇ, ਮੇਰੀਆਂ ਕੁਲਾਂ ਸੁਧਰ ਜਾਵਣ। ਇਹ ਨਹੀਂ ਕਿ ਮਨੁੱਖ ਭੁੱਖਾ ਮਰਦਾ ਏ, ਹਰ ਕੋਈ ਆਪੋ ਆਪਣਾ ਪ੍ਰਸ਼ਾਦਾ ਛਕਦਾ ਏ, ਛਕ ਸਕਦਾ ਏ, ਪਰ ਦੁਖੀ ਅਸੀਂ ਇਸ ਗੱਲ ਤੇ ਹੋ ਰਹੇ ਹਾਂ ਕਿ ਅਸੀਂ ਆਪਣੀਆਂ ਕੁਲਾਂ ਨੂੰ ਸਵਾਰਨ ਵਾਸਤੇ ਤੁਰ ਗਏ, ਆਪਣੇ ਆਪ ਦੇ ਬਾਰੇ ਸੋਚਿਆ ਹੀ ਨਹੀਂ। ਜੋ ਅੱਜ ਦਾ ਮਨੁੱਖ ਇਹ ਆਖਦਾ ਕਿ ਮੇਰੇ ਧੀਆਂ ਪੁੱਤਰ ਸੈੱਟ ਹੋ ਜਾਵਣ, ਅੱਗੇ ਧੀਆਂ ਪੁੱਤਰ ਆਖਦੇ ਸਾਡੇ ਧੀਆਂ ਪੁੱਤਰ ਸੈੱਟ ਹੋ ਜਾਵਣ, ਉਹ ਆਖਦੇ ਸਾਡੇ ਸੈੱਟ ਹੋ ਜਾਵਣ, ਇਹ ਤੇ ਕਿਤੇ ਮੁੱਕਣਾ ਹੀ ਨਹੀਂ ਗੇੜਾ। ਪਰ ਆਪਣੇ ਆਪ ਨੂੰ ਸਵਾਰਨਾ, ਆਪਣੇ ਆਪ ਨੂੰ ਸੈੱਟ ਤੇ ਕੀਤਾ ਹੀ ਨਹੀਂ। ਧੀਆਂ ਪੁੱਤਰਾਂ ਦੇ ਵੱਲ ਤੁਰਦਾ ਰਿਹਾ, ਪਰ ਇਹ ਤੇ ਕਿਤੇ ਪੜ੍ਹਿਆ ਹੀ ਨਹੀਂ ਕਿ ਤੇਰੇ ਵਾਸਤੇ ਗੁਰਬਾਣੀ ਦੇ ਵਿੱਚ ਇਹ ਪੰਕਤੀ ਸਤਿਗੁਰਾਂ ਜੀ ਨੇ ਲਿਖੀ ਹੈ ਫਿਰ, ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ।
ਰਾਤ ਸੌਂ ਕੇ ਬਤੀਤ ਕਰ ਲਈ, ਦਿਨ ਭੱਜ ਨੱਸ ਕੇ ਕਮਾਈ ਕਰਕੇ ਖਾ ਪੀ ਕੇ ਬਤੀਤ ਕਰ ਲਿਆ, ਪਰਮੇਸ਼ਰ ਦਾ ਨਾਮ ਕਦੋਂ ਜਪਿਆ? ਜਪਿਆ ਹੀ ਨਹੀਂ ਗਿਆ। ਇਸ ਤਰ੍ਹਾਂ ਸਤਿਗੁਰੂ ਜੀ ਆਖਦੇ, ਦੁਖੰਤ ਗ੍ਰਹਿ ਚਿੰਤਾ, ਜਦੋਂ ਚਿੰਤਾ ਲੱਗਦੀ ਹੈ ਨਾ ਮਨੁੱਖ ਨੂੰ, ਇਹ ਘਰ ਦੀ ਚਿੰਤਾ ਸਿਰ ਤੇ ਚੁੱਕ ਕੇ ਤੁਰਿਆ ਫਿਰਦਾ, ਇਸ ਕਰਕੇ ਜਨਮ ਤੇ ਮਰਨ ਬਣਿਆ ਰਹਿੰਦਾ। ਹੁਣ ਇਸ ਦੀ ਮੈਂ ਵਿਆਖਿਆ ਕਰਾਂ। ਗੁਰੂ ਅਰਜਨ ਦੇਵ ਜੀ ਆਖਦੇ, ਪਹਾੜ ਤੋਂ ਡਿੱਗ ਕੇ ਮਨੁੱਖ ਛਾਲ ਮਾਰ ਦੇਵੇ, ਮਰ ਜਾਵੇ, ਚੰਗੀ ਮੌਤ ਹੈ, ਕੁਝ ਪਲਾਂ ਦੇ ਵਿੱਚ ਹੋ ਜਾਵੇ। ਅੱਗੇ ਅੱਗ ਦੇ ਵਿੱਚ ਸੜ ਜਾਵੇ ਜਾਂ ਪਾਣੀ ਦੀਆਂ ਡੂੰਘੀਆਂ ਲਹਿਰਾਂ ਦੇ ਵਿੱਚ ਡੁੱਬ ਕੇ ਮਰ ਜਾਵੇ, ਚੰਗੀ ਮੌਤ ਤੇ ਕੁਝ ਸਮੇਂ ਤੱਕ ਮਰ ਜਾਵੇਗਾ। ਪਰ ਜਿਸ ਨੂੰ ਚਿੰਤਾ ਲੱਗੀ, ਇਸ ਤੋਂ ਕਿਤੇ ਮੌਤ ਭੈੜੀ ਕੋਈ ਨਹੀਂ। ਜਿਸ ਨੂੰ ਚਿੰਤਾ ਲੱਗੀ, ਇਹ ਪਲ ਪਲ ਮਨੁੱਖ ਨੂੰ ਮਾਰਦੀ ਹੈ। ਇਸ ਤੋਂ ਚਿੰਤਾ ਤੋਂ ਵੱਡੀ ਮੌਤ ਕੋਈ ਨਹੀਂ। ਇਹ ਪਲ ਪਲ ਮਨੁੱਖ ਨੂੰ ਮਾਰਦੀ। ਪਹਾੜੀ ਤੋਂ ਜੇਕਰ ਕੋਈ ਡਿੱਗਦਾ ਏ, ਕਾਹਦੇ ਵਾਸਤੇ? ਚਿੰਤਾ ਦਾ ਵਿਸ਼ਾ। ਚਿੰਤਾ ਕਰਕੇ ਪਹਾੜੀ ਤੋਂ ਛਾਲ ਮਾਰ ਕੇ ਤੇ ਮਰ ਜਾਂਦੇ। ਅੱਗ ਦੇ ਵਿੱਚ ਜੇ ਕੋਈ ਸੜਦਾ ਏ, ਆਤਮ ਹੱਤਿਆ ਕਰਦਾ ਏ, ਕਾਹਦੇ ਵਾਸਤੇ? ਚਿੰਤਾ ਲੱਗੀ ਹੋਈ ਉਸ ਨੂੰ ਕਿਸੇ ਨਾ ਕਿਸੇ ਕਾਰਜ ਦੀ। ਪਾਣੀ ਦੀਆਂ ਡੂੰਘੀਆਂ ਲਹਿਰਾਂ ਦੇ ਵਿੱਚ ਜਦੋਂ ਕੋਈ ਦਰਿਆ ਦੇ ਵਿੱਚ ਛਾਲ ਮਾਰਦਾ ਏ, ਨਦੀ ਦੇ ਵਿੱਚ ਛਾਲ ਮਾਰਦਾ ਏ, ਆਪਣੇ ਆਪ ਨੂੰ ਮਾਰ ਮੁਕਾਉਣਾ ਚਾਹੁੰਦਾ, ਕਾਹਦੇ ਵਾਸਤੇ? ਚਿੰਤਾ ਲੱਗੀ ਹੋਈ। ਚਿੰਤਾ ਦਾ ਵਿਸ਼ੇ ਤੇ ਆਪਣੀ ਚਿੰਤਾ ਮਿਟਾਉਣ ਵਾਸਤੇ ਮਨੁੱਖ ਮਰਦਾ ਤੇ ਜ਼ਰੂਰ, ਪਰ ਉਸ ਨੂੰ ਇਹ ਨਹੀਂ ਪਤਾ ਕਿ ਮੇਰੀ ਗਤੀ ਕਿਤੇ ਨਹੀਂ। ਜੋ ਆਤਮ ਹੱਤਿਆ ਕਰਦਾ ਏ, ਸਭ ਤੋਂ ਵੱਡਾ ਅਪਰਾਧੀ ਤੇ ਸਭ ਤੋਂ ਵੱਡਾ ਪਾਪੀ ਮਨੁੱਖ ਉਸ ਨੂੰ ਗਿਣਿਆ ਗਿਆ ਗੁਰਬਾਣੀ ਦੇ ਵਿੱਚ। ਬਾਣੀ ਦੇ ਵਿੱਚ ਇੱਕ ਪੰਕਤੀ ਆਉਂਦੀ, ਮੈਂ ਭੁੱਲਾਂ ਨਾ, ਆਤਮ ਘਾਤੀ ਜਗਤ ਕਾਸਾਈ, ਕਿ ਜੋ ਆਤਮ ਘਾਤ ਕਰਦਾ ਏ, ਆਤਮ ਹੱਤਿਆ ਕਰਦਾ, ਉਹ ਜਗਤ ਦਾ ਕਸਾਈ, ਸਾਰੇ ਸੰਸਾਰ ਦਾ ਕਸਾਈ ਮੰਨਿਆ ਜਾਂਦਾ ਉਸ ਨੂੰ। ਇਸ ਕਰਕੇ ਆਤਮ ਹੱਤਿਆ ਤੋਂ ਤੇ ਸਤਿਗੁਰਾਂ ਜੀ ਨੇ ਵਰਜਿਆ ਏ, ਪਰ ਇੱਥੇ ਉਦਾਹਰਣ ਦਿੱਤੀ ਏ ਕਿ ਚਿੰਤਾ ਕਰਕੇ ਹਰੇਕ ਕੋਈ ਮਨੁੱਖ ਮਰਦਾ ਏ ਤੇ ਘਰ ਦੀ ਚਿੰਤਾ ਸਿਰ ਤੇ ਚੁੱਕੀ ਹੋਈ, ਤਾਂ ਕਰਕੇ ਇਹ ਮਨੁੱਖ ਨੂੰ ਬਾਰ-ਬਾਰ ਇੱਥੇ ਜੰਮਣਾ ਤੇ ਮਰਨਾ ਪੈਂਦਾ ਹੈ।
ਅਨਿਕ ਸਾਧਨ ਨਾ ਸਿਧੇ ਤੇ ਨਾਨਕ।
ਇੱਥੇ ਸਤਿਗੁਰੂ ਜੀ ਆਖਦੇ, ਅਨੇਕਾਂ ਸਾਧਨ, ਬੜੇ ਯਤਨ ਕਰ ਲਵੇਂ, ਬੜਾ ਕੁਝ ਕਰ ਲਵੇਂ, ਪਰ ਚਿੰਤਾ ਨਹੀਂ ਹਟੇਗੀ। ਇਹ ਹਟੇਗੀ ਕਿਵੇਂ? ਅੱਗੇ ਸਤਿਗੁਰੂ ਜੀ ਆਖਦੇ ਹਨ,
ਅਸਥੰਭੰ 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 ਸ਼ਬਦ ਸਾਧ ਸਵੱਜਣ ਹੈ।
ਜੇ ਤੇਰਾ ਹਿਰਦਾ ਟਿਕ ਸਕਦਾ ਏ ਨਾ, ਤੇ ਸਾਧੂਆਂ ਦੇ ਜੋ ਸ੍ਰੇਸ਼ਟ ਉਪਦੇਸ਼ ਬਚਨ ਹਨ, ਉਹਨਾਂ ਨੂੰ ਉਪਦੇਸ਼ ਨੂੰ ਸੁਣ ਕਰਕੇ ਤੇਰੀ ਚਿੰਤਾ ਖਤਮ ਹੋ ਸਕਦੀ। ਬਾਣੀ ਨੂੰ ਸਰਵਣ ਕਰ, ਤੇ ਜਦੋਂ ਬਾਣੀ ਨੂੰ ਸਰਵਣ ਕਰੇਗਾ, ਮਨ ਬਚ ਕਰਮ ਕਰਕੇ ਤੇਰਾ ਹਿਰਦਾ ਹੈ ਉਹ ਟਿਕ ਜਾਵੇਗਾ। ਅਸਥੰਭੰ ਅਸਥੰਭੰ ਅਸਥੰਭੰ, ਤਿੰਨ ਵਾਰ ਸਤਿਗੁਰਾਂ ਜੀ ਨੇ ਇਹ ਉਚਾਰਨ ਕੀਤਾ ਸ਼ਬਦ ਕਿ ਮਨ ਕਰਕੇ, ਸਰੀਰ ਕਰਕੇ ਤੇ ਕਰਮਾਂ ਕਰਕੇ ਤੂੰ ਪਵਿੱਤਰ ਹੋ ਜਾਵੇਂਗਾ, ਜਿਸ ਵੇਲੇ ਤੂੰ ਇਸ ਸ੍ਰੇਸ਼ਟ ਉਪਦੇਸ਼ ਨੂੰ ਧਾਰਨ ਕਰੇਗਾ।
ਘੋਰ ਦੁਖਿਅੰ ਅਨਕ ਹਤਿਅੰ ਜਨਮ ਦਾਰਿਦਰੰ ਮਹਾ ਬਿਖਿਆਦੰ।
ਹਰੀ ਲਾਲ ਕ੍ਰਿਸ਼ਨ ਲਾਲ ਨੇ ਪੁੱਛਿਆ, ਗੁਰੂ ਅਰਜਨ ਦੇਵ ਜੀ, ਜੋ ਨਾਮ ਤੁਸੀਂ ਕਹਿ ਰਹੇ ਹੋ ਕਿ ਬਾਰ-ਬਾਰ ਕਿ ਜਪਣਾ ਕਰੋ ਪਰਮੇਸ਼ਰ ਦੇ ਨਾਮ ਨੂੰ, ਇਸ ਦਾ ਲਾਭ ਕੀ ਹੈ? ਕੀ ਹੁੰਦਾ ਹੈ ਪਰਮੇਸ਼ਰ ਦੇ ਨਾਮ ਨੂੰ ਜਪ ਕੇ? ਆਪ ਜੀ ਵੀ ਇਹੀ ਸੋਚਦੇ ਨੇ ਕਿ ਨਾਮ ਜਪ ਕੇ ਲਾਭ ਕੀ ਪ੍ਰਾਪਤ ਹੁੰਦਾ। ਗੁਰੂ ਅਰਜਨ ਦੇਵ ਜੀ ਆਖਦੇ, ਫਿਰ ਸੁਣੋ, ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਕੀ ਲਾਭ ਪ੍ਰਾਪਤ ਹੁੰਦਾ। ਪਹਿਲੀ ਗੱਲ, ਘੋਰ ਦੁਖਿਅੰ। ਘੋਰ ਤੋਂ ਭਾਵ ਭਿਆਨਕ ਕਿਸੇ ਨੂੰ ਦੁੱਖ ਲੱਗੇ ਹੋਵਣ। ਇੱਕ ਤੇ ਹੁੰਦਾ ਨਾ ਥੋੜ੍ਹੇ ਬਹੁਤੇ ਕਿਤੇ ਦੁੱਖ ਲੱਗ ਜਾਣੇ, ਬੁਖਾਰ ਚੜ੍ਹ ਗਿਆ, ਦਵਾਈ ਲੈ ਕੇ ਤੇ ਉਹ ਹਟ ਜਾਂਦੇ, ਉਹ ਫਿਰ ਲੱਥ ਜਾਂਦਾ ਏ। ਕਈਆਂ ਨੂੰ ਭਿਆਨਕ ਦੁੱਖ ਲੱਗੇ ਹੁੰਦੇ, ਉਹਨਾਂ ਦੀ ਨਿਵਰਤੀ ਕਿਤੇ ਨਹੀਂ ਹੁੰਦੀ। ਕਿਤੇ ਖਾਲਸਾ ਜੀ ਚਿੰਤਾ ਦੀ ਦਵਾਈ ਕਿਸੇ ਨੂੰ ਮਿਲੀ? ਨਹੀਂ ਮਿਲੀ, ਨਾ ਇਹ ਖਤਮ ਹੁੰਦੀ। ਇੱਥੇ ਖਾਲਸਾ ਜੀ ਸਤਿਗੁਰੂ ਜੀ ਕਥਨ ਕਰਦੇ, ਆਖਦੇ, ਘੋਰ ਦੁਖਿਅੰ, ਭਿਆਨਕ ਦੁੱਖ ਕਿਸੇ ਨੂੰ ਲੱਗੇ ਹੋਵਣ। ਅੱਗੇ ਸਤਿਗੁਰੂ ਜੀ ਆਖਦੇ, ਅਨਕ ਹੱਤਿਅੰ, ਅਨੇਕਾਂ ਹੀ ਤਰ੍ਹਾਂ ਦੇ ਉਹਨੇ ਜੀਵ ਘਾਤ ਕੀਤੀ ਹੋਵੇ, ਤੇ ਮਹਾ ਵਿਖਿਆਦੰ, ਬੜੇ ਹੀ ਉਸ ਦੇ ਗਲ ਦੇ ਵਿੱਚ ਝਗੜੇ ਪਏ ਹੋਵਣ।
ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ।
ਇੱਥੇ ਚਵਾਂ ਦੀ ਗੱਲ ਹੋਈ। ਪਹਿਲਾ ਘੋਰ ਦੁਖਿਅੰ, ਭਿਆਨਕ ਦੁੱਖ ਲੱਗੇ ਹੋਵਣ, ਤੇ ਦੂਸਰਾ ਅਨੇਕਾਂ ਤਰ੍ਹਾਂ ਦੀ ਜਿਹੜਾ ਹੈ ਜੀਵਾਂ ਦੀ ਹੱਤਿਆ ਕੀਤੀ ਹੋਵੇ, ਘਾਤ ਕੀਤਾ ਹੋਵੇ, ਅਨਕ ਹੱਤਿਅੰ ਇਹ ਦੂਸਰਾ। ਤੀਸਰਾ ਜਨਮ ਦਾਰਿਦਰੰ, ਕਿ ਜਨਮਾਂ ਜਨਮਾਂਤਰਾਂ ਤੋਂ ਦਰਿਦਰੀ ਗਰੀਬੀ ਗਲ ਦੇ ਵਿੱਚ ਪਈ ਹੋਵੇ, ਤੀਸਰਾ। ਤੇ ਚੌਥਾ ਮਹਾ ਵਿਖਿਆਦੰ, ਵੱਡੇ ਤੋਂ ਵੱਡੇ ਝਗੜੇ ਉਸ ਮਨੁੱਖ ਦੇ ਗਲ ਦੇ ਵਿੱਚ ਪਏ ਹੋਵਣ। ਇਹ ਚਾਰ ਜ਼ਿਆਦੇ ਦੁੱਖ ਦੇ ਕਾਰਨ ਸੰਸਾਰ ਦੇ ਵਿੱਚ ਮੰਨੇ ਗਏ, ਜਿਸ ਕਰਕੇ ਮਨੁੱਖ ਮਰਦਾ ਹੈ। ਜ਼ਿਆਦਾ ਦੁਖੀ, ਭਿਆਨਕ ਦੁੱਖ ਲੱਗਾ ਹੋਵੇ, ਤੇ ਅੱਗੇ ਅਨੇਕਾਂ ਤਰ੍ਹਾਂ ਦਾ ਜੀਵ ਘਾਤ ਕੀਤਾ ਹੋਵੇ, ਇਹ ਵੱਡੇ ਪਾਪ ਮੰਨੇ ਗਏ। ਤੇ ਤੀਸਰਾ, ਸਭ ਤੋਂ ਜਨਮਾਂ ਜਨਮਾਂਤਰਾਂ ਤੋਂ ਦਲਿੱਦਰਤਾ ਗਰੀਬੀ ਗਲ ਦੇ ਵਿੱਚ ਪਈ ਹੋਵੇ, ਇਹ ਕੀ ਇੱਕ ਪਾਪ ਦਾ ਵਿਸ਼ਾ, ਕਿਉਂਕਿ ਪਿਛਲੇ ਜਨਮਾਂ ਦੇ ਵਿੱਚ ਕਰਕੇ ਆਇਆ ਤੇ ਹੁਣ ਉਸ ਨੂੰ ਭੋਗ ਰਿਹਾ ਹੈ, ਦਲਿੱਦਰਤਾ ਪਈ ਹੋਈ। ਤੇ ਚੌਥਾ, ਝਗੜੇ ਉਹ ਗਲਾਂ ਦੇ ਵਿੱਚ ਵੱਡੇ ਤੋਂ ਵੱਡੇ ਪਏ ਹੋਵਣ, ਇੱਕ ਝਗੜਾ ਮੁੱਕਦਾ ਤੇ ਦੂਸਰਾ ਫਿਰ ਖੜਾ ਹੋ ਜਾਵੇਗਾ। ਇਸ ਤਰ੍ਹਾਂ ਸਤਿਗੁਰੂ ਜੀ ਆਖਦੇ ਕੋਈ ਮਨੁੱਖ ਦੁਖੀ ਹੋਵੇ ਤੇ ਨਾਮ ਜਪਣ ਦਾ ਇਹ ਲਾਭ ਹੈ, ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ। ਇਹ ਸਾਰੇ ਦੁੱਖ ਮਿਟ ਜਾਵਣਗੇ ਜਦੋਂ ਅਸੀਂ ਉਸ ਪਰਮੇਸ਼ਰ ਦੇ ਨਾਮ ਨੂੰ ਜਪਾਂਗੇ। ਕਿਵੇਂ ਮਿਟਣਗੇ? ਜੈਸੇ ਪਾਵਕ, ਉਦਾਹਰਣ ਦਿੱਤੀ ਗੁਰੂ ਅਰਜਨ ਦੇਵ ਜੀ ਨੇ। ਸਤਿਗੁਰੂ ਜੀ ਆਖ, ਪਾਵਕ ਹੁੰਦੀ ਅਗਨੀ, ਜੈਸੇ ਪਾਵਕ ਕਾਸਟ ਭਸਮੰ ਕਰੋਤ, ਕਾਸਟ ਕਿਹਾ ਗਿਆ ਲੱਕੜਾਂ ਨੂੰ। ਥੋੜ੍ਹੀ ਜਿਹੀ ਅਗਨੀ ਹੁੰਦੀ ਤੇ ਜਦੋਂ ਲੱਕੜਾਂ ਨੂੰ ਲੱਗਦੀ ਤੇ ਵੱਡਿਆਂ ਤੋਂ ਵੱਡੇ ਢੇਰਾਂ ਨੂੰ ਸਵਾਹ ਕਰਕੇ ਭਸਮ ਕਰਕੇ ਰੱਖ ਦਿੰਦੀ। ਸਤਿਗੁਰੂ ਜੀ ਆਖਦੇ ਜਦੋਂ ਪਰਮੇਸ਼ਰ ਦੇ ਨਾਮ ਨੂੰ ਜਪੇਗਾ ਨਾ, ਤੇਰੇ ਜਿਤਨੇ ਵੀ ਵੱਡੇ ਜਨਮਾਂ ਜਨਮਾਂਤਰਾਂ ਦੇ ਪਾਪ ਹੋਵਣਗੇ, ਦਲਿੱਦਰਤਾ, ਗਰੀਬੀ, ਦੁੱਖ, ਝਗੜੇ, ਸਾਰੇ ਇੱਕ ਜਿਹੜਾ ਹੈ ਚੰਗਿਆੜੀ ਦੇ ਵਾਂਗ, ਲੱਕੜਾਂ ਦੇ ਵਾਂਗ ਇਹ ਸੜ ਕੇ ਤੇ ਸਵਾਹ ਹੋ ਜਾਵਣਗੇ।
ਅੰਧਕਾਰ ਸਿਮਰੰਤ ਪ੍ਰਕਾਸ਼ੰ, ਗੁਣ ਰਮਤੰ ਅਗਨ ਖੰਡਨ ਹੈ।
ਇੱਥੇ ਫਿਰ ਗੁਣਾਂ ਨੂੰ ਦੱਸਦੇ, ਜੋ ਗੁਣ ਰਮੰਤ, ਜੋ ਉਸ ਦੇ ਗੁਣਾਂ ਨੂੰ ਗਾਇਨ ਕਰਦਾ ਏ ਨਾ, ਅੰਧਕਾਰ ਸਿਮਰੰਤ ਪ੍ਰਕਾਸ਼, ਉਸ ਦੇ ਹਿਰਦੇ ਦੇ ਵਿੱਚ ਜੋ ਅਗਿਆਨਤਾ ਦਾ ਹਨੇਰਾ ਛਾਇਆ ਹੁੰਦਾ ਏ ਤੇ ਉਹ ਹਿਰਦੇ ਦੇ ਵਿੱਚ ਫਿਰ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਏ। ਤੇ ਅਗ ਖੰਡਨ ਹੈ, ਅਗ ਹੁੰਦੇ ਪਾਪ, ਵੱਡੇ ਤੋਂ ਵੱਡੇ ਮਨੁੱਖ ਨੇ ਕੀਤੇ ਹੋਵਣ, ਉਹ ਪਾਪ ਉਸ ਪਰਮੇਸ਼ਰ ਦੇ ਨਾਮ ਜਪਣ ਦੇ ਨਾਲ ਮਿਟ ਜਾਂਦੇ ਹਨ।
ਰਿੱਧ ਬਸੰਤ ਭੈ ਭੀਤ ਦੂਤ ਹੈ, ਕਰਮ ਕਰਤ ਮਹਾ ਨਿਰਮਲ ਹੈ।
ਤੇ ਜੋ ਹਿਰਦੇ ਦੇ ਵਿੱਚ ਵਸਦੇ ਹਨ ਨਾ ਪੰਜ ਵਿਕਾਰ, ਇਹਨਾਂ ਨੂੰ ਭੈ ਭੀਤ ਦੂਤ ਹੈ ਕਿਹਾ ਗਿਆ। ਰਿੱਧ ਬਸੰਤ, ਹਿਰਦੇ ਦੇ ਵਿੱਚ ਜੋ ਵਾਸਾ ਕਰਕੇ ਬੈਠੇ ਇਹ ਦੂਤ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਦੂਤ ਜੋ ਹਿਰਦੇ ਦੇ ਵਿੱਚ ਵਾਸਾ ਕਰਕੇ ਬੈਠੇ ਆ, ਇਹ ਡਰ ਜਾਂਦੇ ਹਨ। ਫਿਰ ਜਦੋਂ ਕੋਈ ਨਾਮ ਜਪਦਾ ਹੈ ਨਾ, ਉਸ ਤਰ੍ਹਾਂ ਤੇ ਮਨੁੱਖ ਨੂੰ ਇਹ ਮਾਰ ਮੁਕਾਉਂਦੇ, ਖਹਿੜਾ ਹੀ ਨਹੀਂ ਛੱਡਦੇ। ਕੋਈ ਕ੍ਰੋਧੀ ਏ, ਕੋਈ ਲੋਭੀ ਏ, ਕੋਈ ਮੋਹ ਦੇ ਵਿੱਚ ਫਸਿਆ, ਕੋਈ ਲੋਭ ਦੇ ਵਿੱਚ ਫਸਿਆ, ਕੋਈ ਕਾਮੀ ਏ। ਪਰ ਜਦੋਂ ਕੋਈ ਉਸ ਪਰਮੇਸ਼ਰ ਦੇ ਨਾਮ ਨੂੰ ਜਪਦਾ ਏ ਉਸ ਵੇਲੇ ਇਹ ਫਿਰ ਡਰ ਜਾਂਦੇ ਹਨ, ਦੜ ਵੱਟ ਜਾਂਦੇ, ਜਿਸ ਨੂੰ ਅਸੀਂ ਆਖਦੇ ਨੀਵੀਂ ਪਾ ਲੈਂਦੇ। ਨਾਮ ਇੱਕ ਐਸੀ ਸ਼ਕਤੀ ਏ, ਸ਼ਬਦ ਇੱਕ ਐਸਾ ਵਾਰ ਕਰਦਾ ਏ ਕਿ ਜੋ ਸਾਡੀ ਜਿੱਥੋਂ ਤੱਕ ਸੋਚ ਨਹੀਂ ਜਾ ਸਕਦੀ, ਉੱਥੇ ਨਾਮ ਹਿਰਦੇ ਦੇ ਵਿੱਚ ਜਦੋਂ ਪ੍ਰਵੇਸ਼ ਹੁੰਦਾ, ਅਸੀਂ ਆਪਣੀ ਰਸਨਾ ਦੇ ਨਾਲ ਲੈਂਦੇ ਹਾਂ, ਜਿੱਥੋਂ ਤੱਕ ਉਹ ਪਹੁੰਚ ਕਰਦਾ ਏ ਤੇ ਗੁਪਤ ਜੋ ਜਾ ਕਰਕੇ ਵਾਰ ਕਰਦਾ ਮਨ ਦੇ ਉੱਤੇ, ਉਹ ਸਾਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਜਦੋਂ ਸਾਡਾ ਮਨ ਸ਼ਾਂਤ ਹੁੰਦਾ। ਨਾਮ ਰਸਨਾ ਦੇ ਨਾਲ ਲੈਣਾ ਏ, ਪਰ ਅੰਦਰ ਜੋ ਖੇਡ ਵਰਤ ਰਹੀ ਏ ਉਹ ਸਾਨੂੰ ਨਹੀਂ ਪਤਾ ਕਿ ਅੰਦਰ ਕੀ ਹੋ ਰਿਹਾ ਏ। ਰਸਨਾ ਦੇ ਨਾਮ ਲੈਂਦੇ ਹਾਂ, ਕੰਨਾਂ ਦੇ ਨਾਲ ਨਾਮ ਨੂੰ ਸਰਵਣ ਕਰਦੇ ਹਾਂ, ਪਰ ਜੋ ਸਾਡੇ ਅੰਦਰ ਹੋ ਰਿਹਾ ਉਹ ਤੇ ਨਹੀਂ ਨਾ ਸਾਨੂੰ ਪਤਾ ਕਿ ਕੀ ਹੋ ਰਿਹਾ ਹੈ। ਸ਼ਬਦ ਆਪਣਾ ਅਸਰ ਜ਼ਰੂਰ ਕਰਦਾ ਹੈ, ਜੋ ਬਾਣੀ ਦਾ ਸ਼ਬਦ ਹੈ। ਪਹਿਲਾਂ ਵੀ ਬੇਨਤੀ ਕੀਤੀ, ਕਿਤੇ ਰਾਤ ਜੇ ਪ੍ਰੈਕਟੀਕਲ ਕਰਨਾ ਹੈ ਨਾ ਖਾਲਸਾ ਜੀ, ਅੱਜ ਵੀ ਕਰਾਮਾਤਾਂ ਵਰਤਦੀਆਂ, ਪਰ ਅਸੀਂ ਵੇਖਦੇ ਕੋਈ ਨਹੀਂ। ਤੇ ਵਰਤਦੀਆਂ ਉਹਨਾਂ ਸਿੱਖਾਂ ਦੇ ਨਾਲ ਜੋ ਗੁਰੂ ਦੇ ਨਾਲ ਪ੍ਰੇਮ ਦੇ ਨਾਲ ਜੁੜੇ ਹੋਏ। ਇਹ ਖਾਲਸਾ ਜੀ ਵੇਖਿਓ, ਰਾਤ ਨੂੰ ਕਿਤੇ ਸੌਣ ਲੱਗਿਆਂ ਕੀਰਤਨ ਲਾ ਕੇ, ਸ਼ਬਦ ਲਾ ਕੇ ਤੇ ਸੌਂ ਜਾਇਓ, ਬੰਦ ਨਾ ਕਰਿਓ, ਧੀਮੀ ਆਵਾਜ਼ ਰੱਖ ਕੇ ਸੌਂ ਜਾਇਓ। ਰਾਤ ਪਿਆਂ ਹੋਇਆਂ ਵੀ ਸੁਪਨੇ ਦੇ ਵਿੱਚ ਕਿਤੇ ਗੁਰੂ ਘਰ ਜਾਂ ਕਿਤੇ ਗੁਰੂ ਚਰਨਾਂ ਦੇ ਵਿੱਚ ਬੈਠੇ ਹੋਏ ਨਜ਼ਰੀ ਆਵੋਗੇ। ਕਿਤੇ ਰਾਤ ਸ਼ਬਦ, ਕਿਉਂਕਿ ਤੁਹਾਡੀ ਸੁਰਤੀ ਤੱਕ ਪਹੁੰਚ ਗਿਆ, ਜਿੱਥੇ ਤੁਹਾਡਾ ਸੁਪਨਾ ਹੈ, ਜਿੱਥੇ ਤੁਸੀਂ ਪਹੁੰਚੇ ਹੋ, ਸ਼ਬਦ ਚੱਲ ਰਿਹਾ ਹੈ, ਪਰ ਤੁਹਾਨੂੰ ਕੋਈ ਨਹੀਂ ਪਤਾ, ਕੰਨਾਂ ਦੇ ਰਾਹੀਂ ਹੋ ਕੇ ਤੇ ਉਹ ਸੁਰਤੀ ਦੇ ਤੱਕ ਪ੍ਰਵੇਸ਼ ਕਰ ਗਿਆ ਉਹ ਸ਼ਬਦ। ਉੱਥੇ ਜਾ ਕੇ ਵੀ ਸਾਡੀ ਸੁਰਤੀ ਦੇ ਵਿੱਚ ਐਸਾ ਉਸਨੇ ਵਾਰ ਕੀਤਾ ਕਿ ਸਾਡੀ ਜੋ ਸੁਰਤੀ ਹੈ ਗੁਰੂ ਘਰ ਦੇ ਵਿੱਚ ਲੈ ਗਿਆ। ਜੋ ਜਿੱਥੇ ਤੁਸੀਂ ਲਾ ਲਓ ਭਿਆਨਕ ਤੋਂ ਭਿਆਨਕ ਸੁਪਨੇ ਆਉਂਦੇ ਕਈਆਂ ਨੂੰ ਕਈ ਤਰ੍ਹਾਂ ਦੇ, ਕਈਆਂ ਜਦੋਂ ਕੀਰਤਨ ਲਾ ਕੇ ਰਾਤ ਸੌਵੋਗੇ, ਗੁਰੂ ਘਰਾਂ ਦੇ ਦਰਸ਼ਨ ਰਾਤ ਵੀ ਕਰੋਗੇ, ਕਿਉਂਕਿ ਸ਼ਬਦ ਆਪਣਾ ਅਸਰ ਕਰ ਰਿਹਾ ਹੈ। ਅਸੀਂ ਤੇ ਸੁੱਤੇ ਪਏ ਹਾਂ, ਪਰ ਸ਼ਬਦ ਆਪਣਾ ਵਾਰ ਕਰ ਰਿਹਾ ਹੈ। ਇਸ ਕਰਕੇ ਆਖਦੇ ਨਾ, ਬਾਣੀ ਸੁਣੀ ਜਾਵੋ, ਸੁਣੀ ਜਾਵੋ, ਮਨ ਟਿਕਦਾ ਏ, ਨਹੀਂ ਟਿਕਦਾ, ਪੜ੍ਹੀ ਜਾਵੋ, ਪੜ੍ਹੀ ਜਾਵੋ, ਟਿਕੇ ਨਾ ਟਿਕੇ, ਪਰ ਇਸ ਨੇ ਆਪਣਾ ਅਸਰ ਜ਼ਰੂਰ ਕਰਨਾ ਹੈ। ਹੁਣ ਖਾਲਸਾ ਜੀ, ਜੋ ਬਾਲਟੀ ਏ ਉਹ ਮੈਲ ਦੇ ਨਾਲ ਭਰੀ ਹੋਈ ਏ, ਤੇ ਜਦੋਂ ਉਸ ਦੇ ਵਿੱਚ ਕਿਤੇ ਨਿਰਮਲ ਜਲ ਪੈਂਦਾ ਏ ਤੇ ਇੱਕੇ ਵਾਰ ਤੇ ਸਾਫ਼ ਨਹੀਂ ਹੋ ਜਾਂਦੀ। ਹੌਲੀ ਹੌਲੀ ਉਸ ਦੇ ਵਿੱਚ ਨਿਰਮਲ ਜਲ ਪੈਂਦਾ ਏ, ਹੌਲੀ ਹੌਲੀ ਪੈਂਦਿਆਂ ਪੈਂਦਿਆਂ ਪਹਿਲਾਂ ਮੈਲਾ ਪਾਣੀ ਬਾਹਰ ਆਵੇਗਾ। ਜਦੋਂ ਮੈਲਾ ਪਾਣੀ ਬਾਹਰ ਆ ਗਿਆ ਤੇ ਇੱਕ ਵਾਰ ਉਹ ਨਿਰਮਲ ਜਲ ਦੇ ਨਾਲ ਭਰ ਜਾਵੇਗਾ, ਫਿਰ ਉਹ ਪੀਣ ਦੇ ਯੋਗ ਵੀ ਹੋ ਜਾਂਦਾ, ਵਰਤਣ ਦੇ ਯੋਗ ਵੀ ਹੋ ਜਾਂਦਾ ਏ। ਪਰ ਜੇ ਅਸੀਂ ਉਸ ਦੇ ਵਿੱਚ ਮੈਲਾ ਪਾਣੀ ਵੀ ਪਾਈ ਜਾਈਏ ਤੇ ਨਿਰਮਲ ਵੀ ਪਾਈ ਜਾਈਏ, ਫਿਰ ਨਾ ਪੀਣ ਯੋਗ ਤੇ ਨਾ ਵਰਤਣ ਯੋਗ।
ਇੱਕ ਪਾਸੇ ਮਨੁੱਖ ਨਾਮ ਜਪਦਾ, ਦੂਸਰੇ ਪਾਸੇ ਕਰਮ ਉਹ ਕਰਦਾ ਏ, ਉਸ ਦਾ ਨਹੀਂ ਖਾਲਸਾ ਜੀ। ਇੱਥੇ ਸਤਿਗੁਰੂ ਜੀ ਆਖਦੇ ਨਾਮ ਜਪ, ਤੇ ਜਦੋਂ ਹਰੀ ਲਾਲ ਤੇ ਕ੍ਰਿਸ਼ਨ ਲਾਲ ਨਾਮ ਨੂੰ ਜਪੋਗੇ ਨਾ, ਤੇ ਇਹ ਜੋ ਅੰਦਰ ਦੂਤ ਬੈਠੇ ਹੋਏ ਪੰਜ ਵਿਕਾਰ, ਇਹ ਡਰ ਜਾਵਣਗੇ, ਦੜ ਵੱਟ ਜਾਵਣਗੇ। ਤੇ ਉਦੋਂ ਫਿਰ ਕੀ ਹੋਵੇਗਾ? ਕਰਮ ਕਰਤ ਮਹਾ ਨਿਰਮਲ ਹੈ। ਜੋ ਕਰਮ ਹੁੰਦੇ ਮਨੁੱਖ ਦੇ, ਉਹ ਫਿਰ ਨਿਰਮਲ ਕਰੇਗਾ, ਕਿਸੇ ਦੇ ਨਾਲ ਧੱਕਾ ਨਹੀਂ ਕਰੇਗਾ, ਸੀਨਾ ਜ਼ੋਰੀ ਨਹੀਂ ਕਰੇਗਾ, ਲੁੱਟ ਖੋਹ ਨਹੀਂ ਕਰੇਗਾ। ਉਹਦੇ ਜੋ ਕਰਮ ਹੁੰਦੇ ਉਹ ਨਿਰਮਲ ਹੋ ਜਾਵਣਗੇ। ਉਹ ਕਿਸੇ ਦੇ ਨਾਲ ਵੀ ਬੁਰਾ ਵਰਤਾਵ ਨਹੀਂ ਕਰੇਗਾ। ਕਿਉਂ? ਉਹ ਪਰਮੇਸ਼ਰ ਦੇ ਨਾਮ ਦੇ ਨਾਲ ਜੁੜ ਗਿਆ ਤੇ ਉਹ ਪਰਮੇਸ਼ਰ ਦੇ ਨਾਲ ਜਿਹੜਾ ਹੈ ਕਰਮਾਂ ਨੂੰ ਕਰਨ ਲੱਗ ਪਿਆ, ਜੋ ਸਤਿਗੁਰੂ ਜੀ ਹੁਕਮ ਕਰਦੇ ਹਨ।
ਜਨਮ ਮਰਨ ਰਹੰਤ ਸੋਤਰਾ, ਸੁਖ ਸਮੂਹ ਅਮੋਘ ਦਰਸ਼ਨ ਹੈ।
ਇਸ ਤਰ੍ਹਾਂ ਸਤਿਗੁਰੂ ਜੀ ਆਖਦੇ ਜੋ ਨਾਮ ਜਪਦੇ, ਤੇ ਅੱਗੇ ਸਰੋਤੇ ਦੀ ਗੱਲ ਕੀਤੀ, ਜਿਵੇਂ ਆਪ ਜੀ ਬੈਠੇ ਹੋ। ਜਨਮ ਮਰਨ ਰਹੰਤ ਸਰੋਤਾ। ਸਰੋਤਾ ਤੋਂ ਭਾਵ ਹੁੰਦਾ ਸੁਣਨ ਵਾਲਾ। ਜੋ ਸੁਣਨ ਵਾਲਾ ਹੈ ਨਾ ਸ਼ਬਦ ਨੂੰ, ਜੋ ਹਿਰਦੇ ਦੇ ਵਿੱਚ ਆਪਣੇ ਪ੍ਰੇਮ ਦੇ ਨਾਲ ਸ਼ਬਦ ਨੂੰ ਸੁਣਦਾ ਏ, ਬਾਣੀ ਨੂੰ ਸੁਣਦਾ ਏ, ਕੀਰਤਨ ਨੂੰ ਸੁਣਦਾ ਏ, ਜਦੋਂ ਸੁਣਦਾ ਏ ਜਨਮ ਮਰਨ ਰਹੰਤ, ਉਹ ਜਨਮ ਤੇ ਮਰਨ ਤੋਂ ਫਿਰ ਰਹਿਤ ਹੋ ਜਾਂਦਾ ਏ। ਆਪ ਜੀ ਪੜ੍ਹਦੇ ਹੋ ਨਾ, ਸੁਣਿਐ ਦੂਖ ਪਾਪ ਕਾ ਨਾਸ। ਤੇ ਜਦੋਂ ਦੁੱਖਾਂ ਤੇ ਪਾਪਾਂ ਦਾ ਨਾਸ਼ ਹੋ ਗਿਆ ਤੇ ਕਾਹਦੀ ਚਿੰਤਾ ਏ? ਕਿਸੇ ਪ੍ਰਕਾਰ ਦੀ ਕੋਈ ਚਿੰਤਾ ਨਹੀਂ ਰਹਿ ਜਾਵੇਗੀ। ਪਰ ਇੱਕ ਚਿੰਤਾ ਜ਼ਰੂਰ ਮਨੁੱਖ ਨੂੰ ਹੋਣੀ ਚਾਹੀਦੀ, ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ। ਇਸ ਦੀ ਚਿੰਤਾ ਸਾਨੂੰ ਜ਼ਰੂਰ ਚਾਹੀਦੀ। ਸਤਿਗੁਰੂ ਜੀ ਆਖਦੇ ਜਦੋਂ ਸਰੋਤਾ ਕੋਈ ਗੁਰਬਾਣੀ ਨੂੰ ਸਰਵਣ ਕਰਦਾ ਏ, ਉਹ ਜਨਮ ਤੇ ਮਰਨ ਤੋਂ ਰਹਿਤ ਹੋ ਜਾਂਦਾ ਏ। ਸੁਖ ਸਮੂਹ, ਸਮੂਹ ਸੁੱਖ ਉਹਦੇ ਝੋਲੀ ਦੇ ਵਿੱਚ ਪੈ ਜਾਂਦੇ। ਰਾਜੇ ਤੋਂ ਲੈ ਕੇ ਬ੍ਰਹਮਾ ਤੱਕ ਜਿਤਨੇ ਵੀ ਸੁੱਖ ਹਨ, ਸਾਰੇ ਸੁੱਖ ਉਸ ਦੀ ਮਨੁੱਖ ਦੀ ਝੋਲੀ ਦੇ ਵਿੱਚ ਪੈ ਜਾਂਦੇ ਹਨ। ਅਮੋਘ ਦਰਸ਼ਨ ਹੈ। ਫਿਰ ਜੋ ਅਮੋਘ ਦਰਸ਼ਨ ਗੁਰੂ ਸਤਿਗੁਰਾਂ ਜੀ ਦੇ, ਪਰਮੇਸ਼ਰ ਦੇ, ਉਹ ਪ੍ਰਾਪਤ ਹੋ ਜਾਂਦੇ ਹਨ।
ਸਰਨ ਜੋਗੰ ਸੰਤ ਪ੍ਰਿਯ ਨਾਨਕ ਸੋ ਭਗਵਾਨ ਖੇਮੰ ਕਰੋਤ।
ਤੇ ਜਦੋਂ ਸ਼ਰਨ ਦੇ ਵਿੱਚ ਪੈ ਜਾਈਏ ਨਾ, ਤੇ ਪ੍ਰੇਮ ਵੇਖ ਕੇ ਤੇ ਉਹ ਸਾਨੂੰ ਬਖਸ਼ ਲੈਂਦਾ ਏ। ਸੋ ਭਗਵਾਨ ਖੇਮੰ ਕਰੋਤ, ਸਾਡੀ ਉਹ ਰੱਖਿਆ ਕਰਦਾ ਏ, ਸਾਨੂੰ ਬਚਾ ਲੈਂਦਾ ਏ। ਰੱਖੇ ਰਖਣਹਾਰ ਆਪ ਉਬਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਹੋਆ ਆਪ ਦਇਆਲ ਮਨਹੁ ਨਾ ਵਿਸਾਰਿਅਨ, ਸਾਧ ਜਨਾ ਕੈ ਸੰਗ ਭਵਜਲ ਤਾਰਿਅਨ। ਸਾਕਤ ਨਿੰਦਕ ਦੁਸ਼ਟ ਖਿਨ ਮਾਹਿ ਬਿਦਾਰਿਅਨ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹੇ। ਇਸ ਤਰ੍ਹਾਂ ਉਸ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਤੇ ਸਾਡੇ ਦੁੱਖ ਦਲਿੱਦਰ ਦੂਰ ਹੋ ਜਾਂਦੇ, ਉਹ ਪਰਮੇਸ਼ਰ ਸਾਡੀ ਰੱਖਿਆ ਕਰਦਾ ਏ। ਸੋ ਦਿੱਤਾ ਹੋਇਆ ਸਮਾਂ ਸਮਾਪਤੀ, ਇੱਥੇ ਖਾਲਸਾ ਜੀ ਹੁਣ ਸਮਾਪਤੀ। ਅੱਗੇ ਸ਼ਬਦ ਵਿਚਾਰ ਆਪ ਜੀ ਕੱਲ੍ਹ ਦੇ ਵਿੱਚ ਸਰਵਣ ਕਰੋਗੇ ਕਿ ਜੋ ਮਨੁੱਖ ਨੂੰ ਸੁੱਖ ਪ੍ਰਾਪਤ ਹੁੰਦੇ। ਇਹ ਦੂਸਰਾ ਸਵਾਲ ਅੱਗੇ ਖੜ੍ਹਾ ਕਰਨਗੇ ਹਰੀ ਲਾਲ ਤੇ ਕ੍ਰਿਸ਼ਨ ਲਾਲ, ਕਿ ਸਤਿਗੁਰੂ ਜੀ ਜੋ ਮਨੁੱਖ ਨੂੰ ਸੁੱਖ ਪ੍ਰਾਪਤ ਹੁੰਦੇ, ਰਾਜ ਭਾਗ ਪ੍ਰਾਪਤ ਹੁੰਦੇ, ਤੇ ਇਹ ਕਿਵੇਂ ਪ੍ਰਾਪਤ ਹੁੰਦੇ ਹਨ? ਕਿਉਂਕਿ ਪਰਮੇਸ਼ਰ ਦਾ ਨਾਮ ਤੇ ਇਤਨਾ ਕੋਈ ਲੈਂਦਾ ਨਹੀਂ, ਤੇ ਫਿਰ ਵੀ ਉਹ ਸੁਖੀ ਦਿਖਾਈ ਦੇ ਰਹੇ ਹਨ, ਤੇ ਉਹਨਾਂ ਦੀ ਕੀ ਵਜ੍ਹਾ ਹੈ? ਉਹ ਸਤਿਗੁਰੂ ਜੀ ਕੱਲ੍ਹ ਦੇ ਵਿੱਚ ਇੱਥੇ ਦਰਸਾਉਣਗੇ। ਇਹ ਵੀ ਆਪ ਜੀ ਦੇ ਵੀ ਮਨ ਦੇ ਵਿੱਚ, ਸਾਡੇ ਵੀ ਸਵਾਲ ਹੁੰਦਾ ਏ ਕਿ ਜੋ ਪਰਮੇਸ਼ਰ ਤੋਂ ਟੁੱਟਿਆ ਏ, ਜੋ ਗਾਲਾਂ ਕੱਢਦਾ ਏ, ਗੁਰੂ ਘਰ ਜੇ ਕੋਈ ਜਾਂਦਾ ਏ ਜਾਂ ਰਸਤੇ ਦੇ ਵਿੱਚ ਤੁਸੀਂ ਲਾ ਲਵੋ ਕਿ ਐਸੀ ਕੋਈ ਘਟਨਾ ਵਾਪਰਦੀ, ਉਹ ਕਿਤੇ ਗੁਰੂ ਘਰ ਨੂੰ ਚੰਗਾ ਸਮਝਦਾ ਹੀ ਨਹੀਂ, ਨਾ ਬਾਣੀ ਨੂੰ ਚੰਗਾ ਸਮਝਦਾ, ਤੇ ਉਹ ਉਹਦਾ ਸੁਖੀ ਵਸਦਿਆ ਹੁੰਦਾ। ਸੁਖੀ ਤੇ ਬਾਹਰੋਂ ਅਸੀਂ ਵੇਖ ਸਕਦੇ ਕਿ ਧਨ ਦੌਲਤ ਥੋੜ੍ਹੀ ਜਿਹੀ ਉਹਦੇ ਕੋਲ ਵੱਧ ਹੁੰਦੀ, ਇਹ ਸਾਡੇ ਮਨ ਦੇ ਵਿੱਚ ਵੀ ਕਈ ਵਾਰ ਭੁਲੇਖੇ ਪੈ ਜਾਂਦੇ। ਤੇ ਜੋ ਨਾਮ ਜਪਣ ਵਾਲਾ ਹੁੰਦਾ ਤੇ ਉਹਦੇ ਵੱਲ ਵੇਖ ਕੇ ਆਖੇਗਾ ਕਿ ਇਹ ਤੇ ਜਪਦਾ ਨਹੀਂ, ਇਹ ਸੁਖੀ ਹੈ ਤੇ ਅਸੀਂ ਜਪਦੇ, ਅਸੀਂ ਦੁਖੀ ਨਹੀਂ। ਉਸ ਦੀ ਨਿਵਰਤੀ ਉਹ ਕੀ ਸਵਾਲ ਇਹ ਕਰਨਗੇ, ਉਹ ਕੀ ਜਵਾਬ ਅੱਗੋਂ ਗੁਰੂ ਅਰਜਨ ਦੇਵ ਜੀ ਦਾ ਕੱਲ੍ਹ ਹੋਵੇਗਾ, ਸੋ ਆਪ ਜੀ ਸਰਵਣ ਕਰੋਗੇ। ਹੋਈਆਂ ਭੁੱਲਾਂ ਦੀ ਮਾਫੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਬਖਸ਼ਣਹਾਰ ਹੋ, ਸੋ ਬਖਸ਼ ਲੈਣਾ। ਅਗਾਂਹ ਵਾਸਤੇ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਸੋ ਅੰਮ੍ਰਿਤ ਸੰਚਾਰ ਦੀ ਬੇਨਤੀ ਉਹ ਭਾਈ ਸਾਹਿਬ ਕਰਨਗੇ। ਮੇਰਾ ਦਿੱਤਾ ਹੋਇਆ ਸਮਾਂ ਸਮਾਪਤ ਏ, ਪੂਰੇ 7 ਤੇ ਸੂਈ ਆ ਚੁੱਕੀ ਏ। ਇੱਥੇ ਖਾਲਸਾ ਜੀ ਹੁਣ ਸਮਾਪਤੀ ਹੈ ਜੀ।
ਜਨਮ ਮਰਨ ਰਹੰਤ ਸੋਤਰਾ, ਸੁਖ ਸਮੂਹ ਅਮੋਘ ਦਰਸ਼ਨ ਹੈ। ਸਰਨ ਜੋਗੰ ਸੰਤ ਪ੍ਰਿਯ, ਨਾਨਕ ਸੋ ਭਗਵਾਨ ਖੇਮੰ ਕਰੋਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਮ ਠਾਕੁਰ।